ਜੋ ਅੱਜ ਦੀ ਮੌਜੂਦਾ ਸਰਕਾਰਾਂ ਹੈਗੀਆਂ, ਇਹਨਾਂ ਨੇ ਸਾਡੇ ਦੇਸ਼ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਜਨਤਾ ਨੇ ਇੱਕ ਧਾਰ ਲਿਆ, ਇੱਕ ਮਨ ਬਣਾ ਲਿਆ, ਜੇ ਰਾਜ ਕਰ ਸਕਦੀ ਆ ਤੇ ਇੱਕ ਕਾਂਗਰਸ ਪਾਰਟੀ ਹੀ ਰਾਜ ਕਰ ਸਕਦੀ ਆ, ਜੇ ਦੇਸ਼ ਨੂੰ ਬਚਾ ਸਕਦੀ ਤੇ ਕਾਂਗਰਸ ਪਾਰਟੀ ਹੀ ਬਚਾ ਸਕਦੀ ਆ। ਅੱਜ ਦੇ ਸਮੇਂ ਦੇ ਵਿੱਚ ਘਰ ਦਾ ਗੁਜ਼ਾਰਾ ਚੱਲਣਾ ਬੜਾ ਮੁਸ਼ਕਲ ਹੋ ਚੁੱਕਾ ਹੈਗਾ। 100 ਰੁਪਏ ਤੇਲ ਹੋ ਗਿਆ, ਜਿਹੜਾ 100 ਪਹਿਲਾਂ 80-90 ਰੁਪਏ ਤੇਲ ਹੁੰਦਾ ਸੀ ਸਰੋਂ ਦਾ, ਅੱਜ 150 ਰੁਪਏ ਤੱਕ ਹੋ ਗਿਆ। 80 ਰੁਪਏ ਦਾਲਾਂ ਹੁੰਦੀਆਂ ਸੀ, 100 125 ਤੇ ਅੱਜ ਦਾਲਾਂ ਪਹੁੰਚ ਗਈਆਂ ਹੈਗੀਆਂ। ਹਰ ਪਾਸੇ ਮਹਿੰਗਾਈ ਹੋਈ ਆ। ਜਦੋਂ ਜਦੋਂ ਕਾਂਗਰਸ ਪਾਰਟੀ ਨੇ ਹਿੰਦੁਸਤਾਨ ਦੇ ਵਿੱਚ ਰਾਜ ਕੀਤਾ ਤੇ ਸਾਡਾ ਦੇਸ਼ ਵੀ ਖੁਸ਼ਹਾਲ ਹੋਇਆ ਔਰ ਸਾਡੇ ਦੇਸ਼ ਦੇ ਵਿੱਚ ਤਰੱਕੀ ਹੋ ਗਈ ਆ।
LUDHIANA DAILY NEWS ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਇਸ ਵਕਤ ਅਸੀਂ ਮੌਜੂਦ ਹਾਂ ਜੀ ਟਿੱਬਾ ਰੋਡ ਦੇ ਉੱਤੇ, ਜਿੱਥੇ ਕਿ ਥੋੜੀ ਜਿਹੀ ਦੇਰ ਦੇ ਵਿੱਚ ਰਾਜਾ ਵੜਿੰਗ ਜੀ ਪਹੁੰਚਣ ਵਾਲੇ ਨੇ ਤੇ ਇੱਥੇ ਤਮਾਮ ਕਾਰਜਕਰਤਾ ਵੀ ਪਹੁੰਚੇ ਹੋਏ ਨੇ। ਆਜੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕੀ ਕਹਿਣਾ ਜੀ ਇਹਨਾਂ ਦਾ। ਆਓ ਜੀ।
ਸਭ ਤੋਂ ਪਹਿਲਾਂ ਮੈਂ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਕੁਲਦੀਪ ਜੀ ਦਾ ਮਾਣ ਤੇ ਸਤਿਕਾਰ ਹੋਰ ਵਧਾਇਆ ਔਰ ਸਾਡੇ ਵੜਿੰਗ ਸਾਹਿਬ ਦਾ ਸਾਰੀ ਸੰਗਤ ਨੇ ਆਪਣਾ ਸਹਿਯੋਗ ਦੇ ਕੇ ਇਹਨਾਂ ਦਾ ਹੋਰ ਕੱਦ ਵੱਡਾ ਕੀਤਾ ਔਰ ਸਾਰੀ ਸੰਗਤ ਵਿਸ਼ਵਾਸ ਦਵਾ ਕੇ ਗਈ ਆ ਵੀ ਅਸੀਂ ਹੱਥ ਪੰਜੇ ਤੇ ਮੋਹਰਾਂ ਲਾ ਕੇ ਕਾਂਗਰਸ ਪਾਰਟੀ ਨੂੰ ਅਸੀਂ ਕਾਮਯਾਬ ਕਰਾਂਗੇ ਔਰ ਸੰਵਿਧਾਨ ਨੂੰ ਅਸੀਂ ਬਚਾਵਾਂਗੇ। ਜੋ ਅੱਜ ਦੀ ਮੌਜੂਦਾ ਸਰਕਾਰਾਂ ਹੈਗੀਆਂ, ਇਹਨਾਂ ਨੇ ਸਾਡੇ ਦੇਸ਼ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਔਰ ਜਨਤਾ ਨੇ ਇੱਕ ਧਾਰ ਲਿਆ, ਇੱਕ ਮਨ ਬਣਾ ਲਿਆ, ਜੇ ਰਾਜ ਕਰ ਸਕਦੀ ਆ ਤੇ ਇੱਕ ਕਾਂਗਰਸ ਪਾਰਟੀ ਹੀ ਰਾਜ ਕਰ ਸਕਦੀ ਆ, ਜੇ ਦੇਸ਼ ਨੂੰ ਬਚਾ ਸਕਦੀ ਤੇ ਕਾਂਗਰਸ ਪਾਰਟੀ ਹੀ ਬਚਾ ਸਕਦੀ ਆ, ਜੇ ਮਹਿੰਗਾਈ ਨੂੰ ਖਤਮ ਕਰ ਸਕਦੀ ਆ, ਇਹ ਕਾਂਗਰਸ ਪਾਰਟੀ ਹੀ ਮਹਿੰਗਾਈ ਨੂੰ ਖਤਮ ਕਰ ਸਕਦੀ ਆ। ਅੱਜ ਦੇ ਸਮੇਂ ਦੇ ਵਿੱਚ ਘਰ ਦਾ ਗੁਜ਼ਾਰਾ ਚੱਲਣਾ ਬੜਾ ਮੁਸ਼ਕਲ ਹੋ ਚੁੱਕਾ ਹੈਗਾ। 100 ਰੁਪਏ ਤੇਲ ਹੋ ਗਿਆ, ਜਿਹੜਾ 100 ਪਹਿਲਾਂ 80-90 ਰੁਪਏ ਤੇਲ ਹੁੰਦਾ ਸੀ ਸਰੋਂ ਦਾ, ਅੱਜ 150 ਰੁਪਏ ਤੱਕ ਹੋ ਗਿਆ। 80 ਰੁਪਏ ਦਾਲਾਂ ਹੁੰਦੀਆਂ ਸੀ, 100 125 ਤੇ ਅੱਜ ਦਾਲਾਂ ਪਹੁੰਚ ਗਈਆਂ ਹੈਗੀਆਂ। ਹਰ ਪਾਸੇ ਮਹਿੰਗਾਈ ਹੋਈ ਆ। ਜਦੋਂ ਜਦੋਂ ਕਾਂਗਰਸ ਪਾਰਟੀ ਨੇ ਹਿੰਦੁਸਤਾਨ ਦੇ ਵਿੱਚ ਰਾਜ ਕੀਤਾ ਤੇ ਸਾਡਾ ਦੇਸ਼ ਵੀ ਖੁਸ਼ਹਾਲ ਹੋਇਆ ਔਰ ਸਾਡੇ ਦੇਸ਼ ਦੇ ਵਿੱਚ ਤਰੱਕੀ ਹੋ ਗਈ ਆ। ਅੱਜ 10 ਸਾਲ ਹੋ ਗਏ ਆ ਵਿਰੋਧੀ ਪਾਰਟੀਆਂ ਨੇ ਸਾਡੀ ਸਰਕਾਰ ਬਣੀ ਨੂੰ, ਸਾਡਾ ਦੇਸ਼ ਕਈ ਸਾਲ ਅੱਜ ਪਿੱਛੇ ਚੱਲ ਗਿਆ। ਜਨਤਾ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਹੱਥ ਪੰਜੇ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਸੰਵਿਧਾਨ ਨੂੰ ਬਚਾਈਏ। ਸਾਰਿਆਂ ਦਾ ਧੰਨਵਾਦ। ਜੈ ਹਿੰਦ, ਜੈ ਭਾਰਤ।
ਦੇਖੋ ਜੀ, ਮੈਂ ਤਾਂ ਕੁਲਦੀਪ ਜੰਢਾ ਸਾਹਿਬ, ਰਹਿਮੇ ਜੀ ਦਾ ਨਾ ਧੰਨਵਾਦ ਆ ਵੀ ਇਹਨਾਂ ਨੇ ਬਹੁਤ ਇਕੱਠ ਕਰਕੇ ਦਿਖਾਤਾ ਇੱਕ ਵਾਰੀ ਵੀ ਹਾਂ ਬਈ ਪੂਰਬੀ ਇਲਾਕੇ 'ਚ ਵੀ ਕੋਈ ਨਾ ਕੋਈ ਵਧੀਆ ਬੰਦੇ ਬੈਠੇ ਨੇ। ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਪਹਿਲੀ ਤਰੀਕ ਨੂੰ ਪੰਜੇ ਤੇ ਵੋਟਾਂ ਪਾ ਕੇ ਪੰਜੇ ਨੂੰ ਕਾਮਯਾਬ ਬਣਾਓ, ਕਿਉਂਕਿ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਓ, ਕਿਉਂਕਿ ਕਾਂਗਰਸ ਦੀ ਸਰਕਾਰ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਆ। ਇਸ ਲਈ ਅਸੀਂ ਤਾਂ ਲੋਕਾਂ ਨੂੰ ਅਪੀਲ ਇਹ ਕਰ ਸਕਦੇ ਹਾਂ ਵੀ ਆਪਣੀ ਸੂਝ-ਬੂਝ ਨਾਲ ਸੋਚਦੇ ਹੋਏ ਪੰਜੇ ਤੇ ਮੋਹਰਾਂ ਲਾ ਕੇ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੋ ਤੇ ਰਾਜਾ ਵੜਿੰਗ ਦੇ ਹੱਥ ਮਜ਼ਬੂਤ ਕਰੋ, ਇਹਨਾਂ ਨੂੰ ਸੈਂਟਰ ਦੇ ਵਿੱਚ ਭੇਜੋ। ਜੈ ਹਿੰਦ।
ਰਾਜਾ ਵੜਿੰਗ ਜੀ ਪਹੁੰਚੇ ਜੀ ਇੱਥੇ, ਕੀ ਕਹਿਣਾ ਚਾਹੋਗੇ?
ਅੱਜ ਬੜੇ ਵਲਵਲੇ ਸੀਗੇ ਰਾਜਾ ਵੜਿੰਗ ਜੀ ਦੀ ਮੀਟਿੰਗ ਕਰਾਉਣ ਦੇ ਤੇ ਉਹਨਾਂ ਨੂੰ ਸੁਣਨ ਦੇ, ਕਿਉਂਕਿ ਲੋਕ ਸਭਾ ਦੇ ਕੈਂਡੀਡੇਟ ਨੇ, ਹਲਕਾ ਬਹੁਤ ਵੱਡਾ ਹੈ, ਇਸ ਕਰਕੇ ਲੋਕ ਸਭਾ ਦੇ ਕੈਂਡੀਡੇਟ ਨੇ, ਹਲਕਾ ਬਹੁਤ ਵੱਡਾ ਹੈ, ਇਸ ਕਰਕੇ ਸਮਾਂ ਇਲੈਕਸ਼ਨ ਦੀ ਮੁਹਿੰਮ, ਇਲੈਕਸ਼ਨ ਦਾ VOTING ਨੇੜੇ ਆ ਰਹੀ ਹੈ ਤੇ ਟਾਈਮ ਘੱਟ ਮਿਲਦਾ ਹੈ। ਥੋੜ੍ਹਾ ਲੇਟ ਸਨ, ਪਰ ਨਜ਼ਾਰਾ ਆ ਗਿਆ ਜੋ ਉਹਨਾਂ ਨੇ ਤਕਰੀਰ ਕੀਤੀ ਹੈ, ਬੋਲੇ ਨੇ। ਤੇ ਸਾਨੂੰ ਸਾਰਿਆਂ ਨੂੰ ਵੋਟ ਕਾਂਗਰਸ ਨੂੰ ਪਾਉਣੀ ਚਾਹੀਦੀ ਹੈ, ਕਿਉਂਕਿ ਕਾਂਗਰਸ ਨੇ ਇਸ ਦੇਸ਼ ਨੂੰ ਜਿੱਥੇ ਸ਼ਹੀਦੀ ਦਿੱਤੀ ਹੈ, ਲੱਖਾਂ ਹੀ ਕਰੋੜਾਂ ਲੋਕਾਂ ਨੇ ਆਪਣੀ ਜਾਨ ਕੁਰਬਾਨ ਕੀਤੀ ਹੈ, ਉੱਥੇ ਇਸ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਲਈ ਸਾਡੇ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ, ਰਾਜੀਵ ਗਾਂਧੀ ਜੀ, ਸਾਡੇ ਮਰਹੂਮ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਅੱਗੇ ਵੀ ਸਾਨੂੰ ਇਸ ਦੇਸ਼ ਨੂੰ ਬਚਾਉਣ ਲਈ, ਕਿਉਂਕਿ ਦੇਸ਼ ਦੇ ਵਿੱਚ ਜਿਹੜੀਆਂ ਕੁਝ ਤਾਕਤਾਂ ਨੇ ਇਸ ਦੇਸ਼ ਦੀ ਖੁਸ਼ਹਾਲੀ ਨੂੰ ਪਸੰਦ ਨਹੀਂ ਕਰਦੀਆਂ, ਉਹਨਾਂ ਨੂੰ ਰੋਕਣ ਲਈ, ਕਿਉਂਕਿ ਜਿਹੜੇ ਅੱਜ ਦੇਸ਼ 'ਤੇ ਰਾਜ ਕਰ ਰਹੇ ਨੇ ਉਹ ਕਿਸੇ ਵੇਲੇ ਅੰਗਰੇਜ਼ਾਂ ਨਾਲ ਸਨ, ਕਿਸੇ ਵੇਲੇ ਇਸ ਦੇਸ਼ ਦੇ ਵਿਰੋਧ ਵਿੱਚ ਕੰਮ ਕਰ ਰਹੇ ਸਨ। ਅੱਜ ਲੋੜ ਹੈ ਸੰਵਿਧਾਨ ਨੂੰ ਬਚਾਉਣ ਦੀ, ਬੇਰੁਜ਼ਗਾਰੀ ਖਤਮ ਕਰਨ ਦੀ, ਜਿਹੜੀ ਮਹਿੰਗਾਈ ਹੈ ਉਸ ਨੂੰ ਠੀਕ ਕਰਨ ਵਾਸਤੇ ਔਰ ਆਮ ਲੋਕਾਂ ਨੂੰ ਸੁਵਿਧਾ ਦੇਣ ਵਾਸਤੇ ਅੱਜ ਜ਼ਰੂਰਤ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ VOTING ਹੋ ਚੁੱਕੀ ਹੈ, ਭਾਵੇਂ ਠੀਕ ਹੈ, ਪਰ ਪੰਜਾਬ ਦੇ ਸਾਰੇ ਲੋਕ ਕਾਂਗਰਸ ਦੇ ਹੱਥ ਪੰਜੇ ਤੇ ਮੋਹਰ ਲਾ ਕੇ ਕਾਂਗਰਸ ਨੂੰ ਕਾਮਯਾਬ ਕਰਨ। ਇੱਥੇ ਮੀਟਿੰਗ 'ਚ ਜਿੰਨੇ ਵੀ ਸਾਥੀ ਦੋਸਤ ਆਏ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਅੱਜ ਵੜਿੰਗ ਸਾਹਿਬ ਇੱਥੇ ਪਹੁੰਚੇ ਨੇ ਤੇ ਕੀ ਕਹਿਣਾ ਚਾਹੋਗੇ?
ਅੱਜ ਭਾਰੀ ਉਤਸ਼ਾਹ ਸੀ ਵਾਰਡ ਨੰਬਰ 16 ਦੇ ਵਿੱਚ ਕੌਂਸਲਰ ਕੁਲਦੀਪ ਜੰਢਾ ਜੀ ਦੀ ਰਹਿਨੁਮਾਈ ਹੇਠ ਇੱਥੇ ਜੋ ਮੀਟਿੰਗ ਦਾ ਆਯੋਜਨ ਸੀ, ਉਹ ਮੀਟਿੰਗ ਇੱਕ ਜਲਸੇ ਦਾ ਰੂਪ ਲੈ ਗਈ। ਉਹ ਜਲਸੇ ਦਾ ਰੂਪ ਦੇ ਤੋਂ ਲੋਕਾਂ ਦਾ ਪਤਾ ਲੱਗਦਾ ਵੀ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਜੋ ਹੰਕਾਰ ਦੀ ਭਰੀ ਹੋਈ ਸੱਤਾ ਦੇ ਵਿੱਚ ਬੈਠੀ ਹੋਈ ਮੋਦੀ ਸਰਕਾਰ ਹੈ, ਉਹਨੂੰ ਲਾਹਣ ਦਾ ਲੋਕਾਂ ਨੇ ਮਨ ਬਣਾ ਲਿਆ। ਇੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਡੀਆਂ ਵੋਟਾਂ ਨਾਲ ਜਿੱਤਣਗੇ ਤੇ ਜਿੱਥੇ ਅਸੀਂ ਮੰਗ ਰੱਖੀ ਹੈ, ਉਹਨਾਂ ਨੇ ਉਸ ਮੰਗ ਦੇ ਉੱਤੇ ਆਸ਼ਵਾਸਨ ਦਿੱਤਾ ਕਿ ਜਿੰਨੇ ਵੀ ਸ਼ਹਿਰ ਦੇ ਵਿੱਚ ਜੋ ਡਿਵੈਲਪਮੈਂਟ ਦਾ ਕੰਮ ਕਰਨਗੇ ਉਹ ਕਰਨਗੇ। ਉਸ ਸ਼ਹਿਰ ਦੇ ਵਿੱਚ ਜਿੰਨੇ ਬੇਜ਼ੁਬਾਨ ਜੋ ਬੇਜ਼ੁਬਾਨ ਪਸ਼ੂ ਨੇ, ਜੋ ਸੜਕਾਂ ਦੇ ਉੱਤੇ ਅਵਾਰਾ ਘੁੰਮ ਰਹੇ ਨੇ, ਜਿਨ੍ਹਾਂ ਨਾਲ ਇਨਸਾਨ ਨੂੰ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਉਹਨੂੰ ਇੱਕ ਸੇਫ ਸ਼ੈਲਟਰ ਦੇ ਵਿੱਚ ਪਹੁੰਚਾਉਣ ਦਾ ਜੋ ਉਹਨਾਂ ਨੇ ਕੀਤਾ, ਕਿ ਪਰਮਾਤਮਾ ਕਿਰਪਾ ਕਰੇ ਉਹਨਾਂ ਦੇ ਉੱਤੇ ਕਰੇ ਤੇ ਤਾਂ ਕਿ ਅਸੀਂ ਉਹਨਾਂ ਬੇਜ਼ੁਬਾਨਾਂ ਦੀ ਲੋਕ ਵੋਟਾਂ ਜਿਨ੍ਹਾਂ ਦੀਆਂ ਹੈਗੀਆਂ ਉਹਨਾਂ ਦੀ ਤਾਂ ਗੱਲ ਕਰਦੇ ਸੋ ਕਰਦੇ ਨੇ। ਅਸੀਂ ਇਹਨਾਂ ਕੋਲੋਂ, ਮੈਂ ਐਨੀਮਲਸ ਲਵਰ ਨੂੰ ਅਪੀਲ ਕਰਦਾ ਕਿ ਇਹਨਾਂ ਤੋਂ ਆਸ਼ਵਾਸਨ ਤੋਂ ਅਸੀਂ ਇੱਕ ਇੰਚ ਇਹਨਾਂ ਨੂੰ ਹਿੱਲਣ ਨਹੀਂ ਦੇਵਾਂਗੇ। ਲੁਧਿਆਣੇ ਸ਼ਹਿਰ ਦੇ ਵਿੱਚ ਜਿੰਨੇ ਵੀ ਬੇਜ਼ੁਬਾਨ ਸੜਕਾਂ ਦੇ ਉੱਤੇ ਘੁੰਮ ਰਹੇ ਪਸ਼ੂ ਆ, ਅਸੀਂ ਉਹਨਾਂ ਨੂੰ ਸੇਫ ਸ਼ੈਲਟਰ ਪਹੁੰਚਾਵਾਂਗੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ।
ਤੇ ਜਿੱਦਾਂ ਤੁਸੀਂ ਵਾਰਡ ਵਾਰਡ ਤੇ ਜਾ ਰਹੇ ਹੋ, ਕਿੱਦਾਂ ਲੋਕਾਂ ਦਾ ਰੁਝਾਨ ਤੁਹਾਨੂੰ ਕਿਸ ਤਰ੍ਹਾਂ ਦਾ
ਬਹੁਤ ਭਾਰੀ ਰੁਝਾਨ ਹੈ, ਬਹੁਤ ਅੱਛਾ ਲੋਕਾਂ ਨੇ ਉਸ ਸਮੇਂ ਦਾ ਮਨ ਬਣਾਇਆ ਹੋਇਆ ਹੈ। ਲੋਕਾਂ ਦੇ ਵਿੱਚ ਰਸੋਈ ਦੇ ਵਿੱਚ ਜਿਹੜੀ ਸਭ ਤੋਂ ਮੁੱਢਲੀ ਚੀਜ਼ ਹੈ, ਜਿਹਨਾਂ ਦੇ ਨਾਲ ਪਰਿਵਾਰ ਚੱਲਦਾ, ਉਹਦੇ ਵਿੱਚ ਮਹਿੰਗਾਈ ਲੋਕ ਸਮਝ ਗਏ ਆ। ਲੋਕਾਂ ਨੂੰ ਜੋ ਧਰਮ ਦੇ ਨਾਮ ਤੇ, ਰਾਮ ਤੇ ਰਹੀਮ ਦੇ ਨਾਮ ਦੇ ਉੱਤੇ ਜੋ ਲੜਾਇਆ ਹੋਇਆ, ਲੋਕ ਜਾਣਦੇ ਨੇ, ਲੋਕਾਂ ਨੂੰ ਸਭ ਪਤਾ, ਲੋਕ ਸਿਆਣੇ।
ਤਾਂ ਭਗਵੰਤ ਮਾਨ ਜੀ ਕਹਿ ਰਹੇ ਅਸੀਂ 13-0 ਕਰਾਂਗੇ, ਤੇ ਕੀ ਕਹਿਣਾ ਚਾਹੋਗੇ?
0-13 ਹੋ ਸਕਦੇ, 13-0 ਦਾ ਕੋਈ ਕੰਮ ਨਹੀਂ।
ਤੇ ਆਪਾਂ ਕਹਿ ਸਕਦੇ ਕਿ ਭਾਰੀ ਬਹੁਮਤ ਦੇ ਨਾਲ ਰਾਜਾ ਵੜਿੰਗ
100% ਭਾਰੀ ਬਹੁਮਤ ਨਾਲ। ਪਰਮਾਤਮਾ ਕਿਰਪਾ ਕਰੇ, ਲੁਧਿਆਣੇ ਦੀ ਜਨਤਾ, ਪੰਜਾਬ ਦੀ ਜਨਤਾ ਮਨ ਬਣਾਵੇ, ਮਨ ਬਣਾਇਆ ਹੋਇਆ ਉਸ ਨੂੰ ਇੰਪਲੀਮੈਂਟ ਕਰਨ ਵਾਸਤੇ 1 ਤਰੀਕ ਨੂੰ ਅਸੀਂ ਵੋਟਾਂ ਪਾ ਕੇ ਰਾਜਾ ਵੜਿੰਗ ਨੂੰ ਜਿਤਾਵਾਂਗੇ।
ਪੰਜਾਬ ਦਾ ਜੋ ਹਾਲਾਤ ਹੈ ਔਰ ਪੂਰੇ ਦੇਸ਼ ਦੀ ਜੋ ਹਾਲਾਤ ਹੈ, ਲੋਕਾਂ ਦੇ ਵਿੱਚ ਨਾ ਬਹੁਤ ਹੀ ਬਦਲਾਵ ਦਾ ਅੱਜ ਸਾਰੇ ਨੇ ਇੱਕ ਇੱਕ ਬੰਦੇ ਨੇ ਮਨ ਬਣਾ ਲਿਆ ਹੋਇਆ। ਔਰ ਮੈਂ ਕਹਿੰਦਾ ਕਾਂਗਰਸ ਪਾਰਟੀ ਭਾਰੀ ਬਹੁਮਤ ਨਾਲ ਜਿੱਤੂਗੀ ਇੱਥੇ, ਠੀਕ ਹੈ। ਔਰ ਪੰਜਾਬ ਦੇ ਵਿੱਚ ਜੋ ਕਾਂਗਰਸ ਪਾਰਟੀ ਦੀ ਜਿਸ ਵੇਲੇ ਸਰਕਾਰ ਸੀ, ਉਹਨਾਂ ਨੂੰ ਲੋਕੀ ਯਾਦ ਕਰਕੇ ਹੁਣ ਦੁਬਾਰਾ ਫਿਰ ਕਾਂਗਰਸ ਨੂੰ ਲਿਆ ਕੇ ਇੱਥੇ ਆਪ ਪਾਰਟੀ ਨੂੰ ਲਿਆ ਕੇ ਲੋਕੀ ਸੋਚ ਸਮਝਦੇ ਕਿ ਮੈਂ ਗਲਤੀ ਕਰ ਲਿਆ ਤੇ ਹੁਣ ਮਤਲਬ ਬਦਲਾਵ ਚਾਹੁੰਦੇ ਨੇ। ਤੇ ਇਕੱਲੇ ਇਕੱਲੇ ਦੀ ਜ਼ੁਬਾਨ ਦੇ ਅਸੀਂ ਪਬਲਿਕ ਦੇ ਵਿੱਚ ਜਾਂਦੇ ਹਾਂ ਤੇ ਹਰ ਬੰਦਾ ਚਾਹੁੰਦਾ ਕਿ ਮਤਲਬ ਇੱਥੇ ਬਦਲਾਵ ਹੋਵੇ ਤੇ ਕਾਂਗਰਸ ਦੀ ਆਉਣ ਵਾਲਾ ਸਰਕਾਰ ਜਿਹੜਾ ਔਰ ਲੋਕ ਸਭਾ ਦਾ ਉਹ ਮਤਲਬ ਇੱਥੋਂ ਕਾਂਗਰਸ ਜਿੱਤੇ। ਤੇ ਪੂਰੇ ਪੰਜਾਬ ਦੇ ਵਿੱਚੋਂ ਲਹਿਰ ਹੈ, ਹਵਾ ਬਦਲ ਚੁੱਕੀ ਹੈ ਤੇ ਮੈਂ ਕਹਿੰਦਾ ਪੂਰੇ ਬਦਲਾਵ ਦੇ ਨਾਲ ਅੱਜ ਮਤਲਬ ਲੋਕੀ ਚਾਹੁੰਦੇ ਆ ਕਿ ਬਦਲਾਵ ਹੋਵੇ ਤੇ ਕਾਂਗਰਸ ਦੀ ਸਰਕਾਰ।
ਹੁਣ ਕਾਂਗਰਸ ਪਾਰਟੀ ਦੇ ਕਾਰਜਕਰਤਾ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ 1 ਤਰੀਕ ਨੂੰ ਭਾਰੀ ਬਹੁਮਤ ਦੇ ਨਾਲ ਅਸੀਂ ਰਾਜਾ ਵੜਿੰਗ ਨੂੰ ਇੱਥੋਂ ਵਿਜੇਤਾ ਘੋਸ਼ਿਤ ਕਰਕੇ ਲੋਕ ਸਭਾ ਦੇ ਵਿੱਚ ਭੇਜਾਂਗੇ। ਇਹ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ 4 ਤਰੀਕ ਨੂੰ ਕੀ ਰਿਜ਼ਲਟ ਰਹਿਣ ਵਾਲੇ ਨੇ। ਲੁਧਿਆਣਾ ਤੋਂ ਬਲਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ।